ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਜਰਾ ਹਾਕ ਕੀ ਸਭ ਮਤ ਥਾਕੀ, ਏਕ ਨ ਥਾਕ ਸਮਾਇਆ। ਕਹਿੰਦੇ ਨੇ ਪੁਰਖਾ, ਤੇਰੇ ਨੈਣ ਭਾਵ ਕਿ ਅੱਖਾਂ ਸਾਰੀ ਉਮਰ ਵੇਖ ਵੇਖ ਕੇ ਥੱਕ ਗਈਆਂ ਨੇ। ਸਰਵਣ ਸੁਣ ਥਾਕੇ, ਕਹਿੰਦੇ ਨੇ ਤੇਰੇ ਕੰਨ ਨੇ ਜਿਹੜੇ ਉਹ ਵੀ ਸੁਣ ਸੁਣ ਕੇ ਥੱਕ ਗਏ ਨੇ। ਥਾਕੀ ਸੁੰਦਰ ਕਾਇਆ, ਕਹਿੰਦੇ ਨੇ ਤੇਰੀ ਕਾਇਆ ਭਾਵ ਕਿ ਤੇਰਾ ਸਰੀਰ ਇਹ ਵੀ ਥੱਕ ਗਿਆ ਹੈ। ਭਾਵ ਕਿ ਤੇਰੇ ਸਾਰੇ ਜਿਹੜੇ ਇੰਦਰੇ ਨੇ ਉਹ ਸਾਰੀ ਉਮਰ ਬਤੀਤ ਕਰਕੇ ਥੱਕ ਗਏ ਨੇ। ਜਰਾ ਹਾਕ ਕੀ ਸਭ ਮਤ ਥਾਕੀ, ਕਹਿੰਦੇ ਬੁਢੇਪਾ ਆ ਗਿਆ, ਤੇਰੀ ਮੱਤ ਵੀ ਘਟ ਗਈ ਹੈ, ਥੱਕ ਗਈ ਹੈ ਤੇਰੀ ਮੱਤ, ਤੇਰੀ ਬੁੱਧੀ ਵੀ ਘਟ ਗਈ ਹੈ। ਪਰ ਇੱਕ ਚੀਜ਼ ਨਹੀਂ ਘਟੀ ਕਿ ਤੇਰੇ ਅੰਦਰੋਂ ਮਾਇਆ ਦੀ ਲਾਲਸਾ ਨਹੀਂ ਘਟੀ ਹੈ। ਬਾਕੀ ਤੇ ਸਭ ਕੁਝ ਘਟ ਗਿਆ, ਥੱਕ ਗਏ ਨੇ, ਤੂੰ ਮਾਇਆ ਦੇ ਵੱਲੋਂ ਨਹੀਂ ਥੱਕਿਆ। ਮਾਇਆ ਦੀ ਪਕੜ, ਮਾਇਆ ਦੀ ਲਾਲਸਾ, ਮਾਇਆ ਦਾ ਪਿਆਰ, ਇਹ ਤੇਰੇ ਅੰਦਰੋਂ ਨਹੀਂ ਗਿਆ, ਬਾਕੀ ਸਭ ਕੁਝ ਹੀ ਤੇਰਾ ਥੱਕ ਗਿਆ। ਨੈਣ ਵੀ ਥੱਕ ਗਏ ਨੇ ਤੇਰੇ, ਕੰਨ ਵੀ ਥੱਕ ਗਏ ਨੇ, ਹੌਲੀ ਹੌਲੀ ਤੇਰਾ ਸਾਥ ਛੱਡ ਰਹੇ ਨੇ। ਕਦੇ ਕੰਨ ਚਲੇ ਗਏ, ਕਦੇ ਨੈਣ ਚਲੇ ਗਏ, ਕਦੇ ਭਾਗਾਂ ਵਾਲਿਓ ਸਾਡਾ ਕੰਨ ਜਿਹੜੇ ਸੁਣਨ ਤੋਂ ਹਟ ਗਏ। ਇਹ ਸੁੰਦਰ ਜਿਹੜੀ ਕਾਇਆ ਹੈ, ਸੋਹਣਾ ਸਰੀਰ ਹੈ ਜਿਹੜਾ, ਇਹ ਵੀ ਤੇਰਾ ਥੱਕ ਚੁੱਕਾ ਹੈ। ਪਰ ਮਾਇਆ ਨਹੀਂ ਥੱਕੀ। ਮਾਇਆ ਦੀ ਲਾਲਸਾ, ਮਾਇਆ ਦੀ ਪਕੜ ਉਸੇ ਤਰ੍ਹਾਂ ਹੀ ਇਸ ਜੀਵ ਦੇ ਅੰਦਰ ਬਣੀ ਰਹਿੰਦੀ ਹੈ। ਭਾਵੇਂ ਬੰਦਾ ਬੁੱਢਾ ਵੀ ਕਿਉਂ ਨਾ ਹੋ ਜੇ, ਮਰਨ ਦੇ ਪਹਿਰੇ ਵੀ ਕਿਉਂ ਨਾ ਹੋ ਜੇ, ਆਖਰੀ ਸਵਾਸਾਂ ਤੇ ਹੋਵੇ, ਫਿਰ ਵੀ ਮਾਇਆ ਦੀ ਪਕੜ ਨਹੀਂ ਛੱਡਦਾ, ਮਾਇਆ ਦੀ ਪਕੜ ਨਹੀਂ ਛੱਡਦਾ। ਇਸ ਕਰਕੇ ਮਾਇਆ ਥੱਕਦੀ ਨਹੀਂ ਹੈ ਤੇ ਬੰਦਾ ਤੇ ਥੱਕ ਜਾਂਦਾ ਹੈ। ਸਤਿਗੁਰੂ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ ਕਿ ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਕਹਿੰਦੇ ਨੇ ਮਾਇਆ ਮਮਤਾ ਮੋਹਣੀ, ਇਸ ਮਾਇਆ ਦੀ ਜਿਹੜੀ ਅਪਣੱਤ ਹੈ ਨਾ, ਇਹ ਮਨ ਨੂੰ ਮੋਹ ਲੈਣ ਵਾਲੀ ਹੈ। ਪਰ ਇਹ ਜਿਹੜੀ ਮਾਇਆ ਦਾ ਮੋਹ ਹੈ, ਅਸਲ ਦੇ ਵਿੱਚ ਬੰਦੇ ਨੂੰ ਇਹੀ ਸੰਸਾਰ ਸਾਗਰ ਤੋਂ ਤਰਨ ਨਹੀਂ ਦਿੰਦਾ। ਤੇ ਸਤਿਗੁਰੂ ਵੇਖੋ ਕਹਿੰਦੇ ਨੇ, ਬਿਨ ਦੰਤਾਂ ਜਗ ਖਾਇਆ। ਇਸ ਦੇ ਦੰਦ ਕੋਈ ਨੇ, ਫਿਰ ਵੀ ਸਾਰੇ ਸੰਸਾਰ ਨੂੰ ਖਾ ਗਈ। ਮਾਇਆ ਨੇ ਸਾਰੇ ਸੰਸਾਰ ਨੂੰ ਖਾ ਲਿਆ। ਤਿੰਨ ਲੋਕ, ਸਾਰੇ ਲੋਕ ਹੀ ਮਾਇਆ ਦੀ ਪਕੜ ਵਿੱਚ ਨੇ। ਮਾਇਆ ਤੋਂ ਬਚਿਆ ਕੋਈ ਨਹੀਂ, ਸਾਰੇ ਹੀ ਮਾਇਆ ਦੇ ਪਿੱਛੇ ਭੱਜੇ ਫਿਰਦੇ ਨੇ। ਬਿਨ ਦੰਤਾਂ ਜਗ ਖਾਇਆ, ਦੰਦਾਂ ਤੋਂ ਬਿਨਾਂ ਇਸ ਨੇ ਸਾਰੇ ਸੰਸਾਰ ਨੂੰ ਖਾ ਲਿਆ। ਭਾਵ ਕਿ ਸਾਰੇ ਸੰਸਾਰ ਨੂੰ ਤਰਨ ਨਹੀਂ ਦਿੱਤਾ। ਤੇ ਬੰਦਾ ਸਦਾ ਕਹਿੰਦਾ ਮਾਇਆ ਦੀ ਮਮਤਾ ਹੈ, ਮਾਇਆ ਦੀ ਮੇਰ ਹੈ, ਅਪਣੱਤ ਹੈ ਮਾਇਆ ਦੀ, ਕਿ ਇਹ ਮਾਇਆ ਮੇਰੀ ਹੈ, ਇਹ ਪਦਾਰਥ ਮੇਰੇ ਨੇ। ਇਸ ਨੂੰ ਮਮਤਾ ਕਹਿੰਦੇ ਨੇ, ਮੇਰੀ। ਇਸ ਮੇਰੀ ਨੇ ਹੀ, ਮਾਇਆ ਦੀ ਮਮਤਾ ਨੇ ਹੀ ਸੰਸਾਰ ਨੂੰ ਗਰਕ ਕਰ ਦਿੱਤਾ, ਖਾ ਲਿਆ ਸਾਰੇ ਸੰਸਾਰ ਨੂੰ। ਤੇ ਸਤਿਗੁਰੂ ਕਹਿੰਦੇ ਨੇ ਮਨਮੁਖ ਖਾਧੇ, ਖਾਂਦੀ ਕਿਹਨਾਂ ਨੂੰ ਹੈ ਇਹ ਮਾਇਆ? ਖਾਂਦੀ ਕਿਹਨਾਂ ਨੂੰ? ਜਿਹੜੇ ਮਨਮੁਖਤਾਈ ਦੇ ਵਿੱਚ ਪ੍ਰਵੇਸ਼ ਕਰਦੇ ਨੇ, ਜਿਹੜੇ ਆਪਣੇ ਮਨ ਦੇ ਮਗਰ ਚੱਲਦੇ ਨੇ, ਉਹਨਾਂ ਨੂੰ ਇਹ ਮਾਇਆ ਖਾ ਜਾਂਦੀ ਹੈ। ਮਨ ਦੇ ਪਿੱਛੇ ਚੱਲਣ ਵਾਲੇ, ਉਹਨਾਂ ਨੂੰ ਇਹ ਮਾਇਆ ਨੇ ਖਾ ਲਿਆ। ਗੁਰਮੁਖ ਉਬਰੇ, ਜਿਹੜੇ ਗੁਰੂ ਦੇ ਪਿਆਰੇ ਨੇ, ਗੁਰੂ ਵੱਲ ਜਿਨ੍ਹਾਂ ਦਾ ਮੁਖ ਹੁੰਦਾ ਹੈ, ਜਿਹੜੇ ਗੁਰੂ ਵਾਲੇ ਬਣ ਜਾਂਦੇ ਨੇ, ਉਹ ਫਿਰ ਮਾਇਆ ਦੀ ਲਪੇਟ ਵਿੱਚ ਨਹੀਂ ਆਉਂਦੇ। ਕਿਉਂਕਿ ਗੁਰਮੁਖ ਪਿਆਰਿਆਂ ਨੂੰ ਪਤਾ ਹੁੰਦਾ ਹੈ, ਜਿਹੜੇ ਗੁਰੂ ਦੇ ਵੱਲ ਮੁਖ ਕਰਕੇ ਗੁਰੂ ਵਾਲੇ ਬਣ ਜਾਂਦੇ ਨੇ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੋ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੀ ਮਾਇਆ ਦਾ ਮੋਹ ਹੈ, ਇਹੀ ਵਾਰ-ਵਾਰ ਸੰਸਾਰ ਤੇ ਜਨਮ ਇਸ ਲੋਕਾਂ ਨੂੰ ਦੇ ਰਿਹਾ ਹੈ। ਮਾਇਆ ਦੇ ਮੋਹ ਕਰਕੇ ਹੀ ਸੰਸਾਰ ਦੇ ਵਿੱਚ ਆਵਾਗਮਨ ਦਾ ਚੱਕਰ ਬਣਿਆ ਹੋਇਆ ਹੈ। ਗੁਰਮੁਖ ਪਿਆਰਿਆਂ ਨੂੰ ਇਸ ਗੱਲ ਦੀ ਸੋਝੀ ਹੁੰਦੀ ਹੈ ਕਿ ਅਸੀਂ ਮਾਇਆ ਦਾ ਮੋਹ ਨਹੀਂ ਕਰਨਾ। ਜਿਵੇਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਮਾਇਆ ਗੁਜਰਾਨ ਮਾਤਰ ਹੀ ਆ ਜੇ, ਬਸ ਇੰਨੀ ਕੁ ਬਹੁਤ ਹੈ, ਇਸ ਦਾ ਪਿਆਰ ਨਹੀਂ ਕਰਨਾ ਹੁੰਦਾ। ਕਿ ਜੇ ਆਪਾਂ ਇਸ ਨੂੰ ਕਹਿੰਦੇ ਹਾਂ ਵੀ ਜੋੜ ਕੇ ਰੱਖ ਲਾਂਗੇ, ਤਿਜੋਰੀਆਂ ਭਰ ਲਾਂਗੇ, ਫਿਰ ਤੇ ਖਾ ਜਾਏਗੀ। ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਜਿਹੜਾ ਇਸ ਦੀ ਸੇਵਾ ਕਰਦਾ ਹੈ, ਮਾਇਆ ਦੀ ਜਿਹੜਾ ਸੇਵਾ ਕਰਦਾ, ਉਹਨੂੰ ਖਾ ਜਾਂਦੀ ਹੈ। ਪਰ ਜਿਹੜੇ ਗੁਰਮੁਖ ਪਿਆਰੇ ਨੇ, ਉਹਨਾਂ ਦੇ ਨੇੜੇ ਨਹੀਂ ਆਉਂਦੀ।
ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਗਿਆਨੀ ਕੀ ਹੋਏ ਵਰਤੀ ਦਾਸ, ਕਰ ਜੋੜੇ ਖੜੀ ਕਰੇ ਅਰਦਾਸ। ਜੋ ਤਿਸ ਭਾਵੈ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਇਹ ਜਿਹੜੀ ਮਾਇਆ ਹੈ ਨਾ, ਗੁਰਮੁਖਾਂ ਦੇ ਨੇੜੇ ਨਹੀਂ ਆਉਂਦੀ, ਰੱਬ ਦੇ ਪਿਆਰਿਆਂ ਦੇ, ਨਾਮ ਜਪਣ ਵਾਲਿਆਂ ਦੇ ਨੇੜੇ ਨਹੀਂ ਆਉਂਦੀ। ਗਿਆਨੀ ਕੀ ਹੋਏ ਵਰਤੀ ਦਾਸ, ਕਹਿੰਦੇ ਨੇ ਜਿਹੜਾ ਗਿਆਨੀ ਹੈ, ਭਾਵ ਕਿ ਬ੍ਰਹਮਾ ਦਾ ਗਿਆਨ ਹਾਸਲ ਕਰਨ ਵਾਲਾ, ਜਿਸ ਨੂੰ ਰੱਬ ਦਾ ਗਿਆਨ ਹੈ। ਤੇ ਭਾਗਾਂ ਵਾਲਿਓ, ਅਸਲ ਵਿੱਚ ਗਿਆਨੀ ਉਹ ਹੁੰਦਾ ਜਿਸ ਨੂੰ ਬ੍ਰਹਮਾ ਦਾ ਗਿਆਨ ਹੋਵੇ, ਅਕਾਲ ਪੁਰਖ ਵਾਹਿਗੁਰੂ ਦਾ ਗਿਆਨ ਹੋਵੇ। ਆਪਾਂ ਤੇ ਸਾਡੇ ਵਰਗਾ ਪੰਜ ਕਕਾਰ ਪਾਈ ਫਿਰਦਾ, ਉਹਨੂੰ ਗਿਆਨੀ ਆਖੀ ਜਾਂਦੇ, ਉਹ ਕੋਈ ਗਿਆਨੀ ਨਹੀਂ ਹੁੰਦਾ। ਗਿਆਨ ਜਿਸ ਦੇ ਕੋਲ ਹੋਵੇ ਪਰਮਾਤਮਾ ਦਾ, ਉਸ ਨੂੰ ਗਿਆਨੀ ਕਹਿੰਦੇ। ਉਹਦੀ ਫਿਰ ਮਾਇਆ ਦਾਸੀ ਬਣ ਜਾਂਦੀ ਹੈ। ਗਿਆਨੀ ਕੀ ਹੋਏ ਵਰਤੀ ਦਾਸ, ਉਹਦੀ ਦਾਸੀ ਬਣ ਜਾਂਦੀ ਹੈ। ਕਰ ਜੋੜੇ ਖੜੀ ਕਰੇ ਅਰਦਾਸ, ਕਹਿੰਦੇ ਉਹਦੇ ਅੱਗੇ ਹੱਥ ਜੋੜ ਕੇ ਅਰਦਾਸਾਂ ਕਰਦੀ ਹੈ। ਦੇਖੋ, ਸਾਰੇ ਜੱਗ ਨੂੰ ਖਾ ਲਿਆ, ਪਰ ਜਿਹੜਾ ਰੱਬ ਦਾ ਪਿਆਰਾ ਉਹਦੇ ਅੱਗੇ ਹੱਥ ਜੋੜ ਕੇ ਅਰਦਾਸਾਂ ਕਰਦੀ ਹੈ। ਜੋ ਤੂੰ ਕਹੇ ਸੋ ਕਾਰ ਕਮਾਵਾਂ, ਕਹਿੰਦੇ ਨੇ ਜੋ ਤੂੰ ਕਹੇਗਾ ਮੈਂ ਉਹੀ ਕੰਮ ਕਰਾਂਗੀ। ਜੋ ਤੂੰ ਕਹੇਗਾ ਮੈਂ ਉਹੀ ਕੰਮ ਕਰਾਂਗੀ। ਜਨ ਨਾਨਕ ਗੁਰਮੁਖ ਨੇੜ ਨਾ ਆਵਾਂ, ਗੁਰਮੁਖਾਂ ਦੇ ਨੇੜੇ ਨਹੀਂ ਆਉਂਦੀ ਜਿਹਨਾਂ ਦਾ ਗੁਰੂ ਵੱਲ ਮੁਖ ਹੋ ਜੇ। ਪਰ ਜਿਹੜੇ ਮਨਮੁਖ ਹੁੰਦੇ ਨੇ ਉਹਨਾਂ ਨੂੰ ਖਾ ਜਾਂਦੀ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਜਿਨ੍ਹਾਂ ਨੇ ਸੱਚੇ ਨਾਮ ਦੇ ਨਾਲ ਚਿੱਤ ਲਾ ਲਿਆ, ਉਹ ਫਿਰ ਇਸ ਮਾਇਆ ਤੋਂ ਨਿਰਲੇਪ ਹੋ ਜਾਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਮਾਇਆ ਤੇ ਖਾ ਜਾਏਗੀ, ਇਸ ਕਰਕੇ ਉਹ ਮਾਇਆ ਦਾ ਲਗਾਵ ਨਹੀਂ ਕਰਦੇ ਹੁੰਦੇ ਕਦੇ ਵੀ, ਜਿਹੜੇ ਗੁਰਮੁਖ ਪਿਆਰੇ ਨੇ। ਤੇ ਸਤਿਗੁਰੂ ਕਹਿੰਦੇ ਨੇ, ਬਿਨ ਨਾਵੈ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਕਹਿੰਦੇ ਨੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰਾ ਜੱਗ ਹੀ ਕਮਲਾ ਹੋਇਆ ਫਿਰਦਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜੱਗ ਕਮਲਿਆਂ ਦੀ ਤਰ੍ਹਾਂ ਫਿਰਦਾ ਹੈ, ਕਿਉਂਕਿ ਪਰਮਾਤਮਾ ਦਾ ਨਾਮ ਹੀ ਸੋਝੀ ਪ੍ਰਦਾਨ ਕਰਨ ਵਾਲਾ ਹੈ। ਗੁਰਮੁਖ ਨਦਰੀ ਆਇਆ, ਕਹਿੰਦੇ ਨੇ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦਾ ਕਰਦਿਆਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਹੀ ਧੰਦਾ ਹੈ ਜੋ ਆਪਾਂ ਕਰਦੇ ਹਾਂ। ਏਕ ਸਵਿਨ ਸਭ ਧੰਦ ਹੈ, ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਹੀ ਧੰਦਾ ਹੈ। ਧੰਦੇ ਦਾ ਮਤਲਬ ਹੈ ਜਿਸ ਦਾ ਕੋਈ ਲਾਭ ਨਹੀਂ ਹੁੰਦਾ ਸੰਸਾਰ ਦੇ ਵਿੱਚ।
ਉਹ ਤੇ ਆਪਾਂ ਚਲੋ ਦੁਨਿਆਵੀ ਜੀਵਨ ਨੂੰ ਚਲਾਉਣ ਦੇ ਲਈ ਧੰਦਾ ਕਰਦੇ ਹਾਂ, ਪਰ ਜੇ ਆਪਾਂ ਕਹੀਏ ਉਹਦਾ ਸਾਨੂੰ ਕੋਈ ਲਾਭ ਹੋਵੇਗਾ, ਲਾਭ ਕੋਈ ਨਹੀਂ ਜੇ ਪ੍ਰਾਪਤ ਹੋਣ ਵਾਲਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ। ਕਹਿੰਦੇ ਨੇ ਇਹ ਧੰਦਾ ਸੰਸਾਰ ਦਾ ਮਾਇਆ ਦੇ ਤਹਿਤ ਹੋ ਕੇ ਧੰਦਾ ਕਰਦਿਆਂ ਹੋਇਆਂ ਇਸ ਮਨੁੱਖ ਨੇ ਜੀਵਨ ਆਪਣਾ ਵਿਅਰਥ ਗਵਾ ਲਿਆ। ਸੁਖ ਦਾਤਾ ਮਨ ਨਾ ਵਸਾਇਆ। ਜਿਹੜਾ ਸੁੱਖਾਂ ਦਾ ਦਾਤਾ ਸੀ ਉਹ ਅਕਾਲ ਪੁਰਖ ਵਾਹਿਗੁਰੂ, ਉਸ ਨੂੰ ਤੇ ਮਨ ਵਿੱਚ ਵਸਾਇਆ ਨਹੀਂ। ਕੱਲ੍ਹ ਵੀ ਪਤਾ ਨਹੀਂ ਸ਼ਾਇਦ ਵਿਸਤਾਰ ਨਾਲ ਵਿਚਾਰਿਆ ਸੀ ਕਿ ਮਾਇਆ ਦੇ ਵਿੱਚੋਂ ਹੀ ਆਪਾਂ ਸੁੱਖ ਲੱਭਦੇ ਰਹੇ ਸਾਰੀ ਉਮਰ, ਪਰ ਅਸਲ ਦੇ ਵਿੱਚ ਮਾਇਆ ਦੇ ਵਿੱਚ ਸੁੱਖ ਨਹੀਂ ਹੁੰਦੇ, ਸੁੱਖ ਹੈ ਪਰਮਾਤਮਾ ਦੇ ਨਾਮ ਦੇ ਵਿੱਚ, ਪਰ ਅਸੀਂ ਲੱਭਦੇ ਹਾਂ ਮਾਇਆ ਦੇ ਵਿੱਚੋਂ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਕਹਿੰਦੇ ਨੇ ਪਰਮਾਤਮਾ ਦਾ ਨਾਮ ਅਸਲ ਵਿੱਚ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਧੁਰ ਮਸਤਕ ਦੇ ਵਿੱਚੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਨਾਮ ਦਾ ਲੇਖ ਲਿਖ ਦਿੱਤਾ ਹੋਵੇ, ਧੁਰ ਦਰਗਾਹ ਦੇ ਵਿੱਚੋਂ ਲਿਖ ਦਿੱਤਾ ਹੋਵੇ ਕਿ ਇਸ ਨੇ ਨਾਮ ਦਾ ਸਿਮਰਨ ਕਰਨਾ, ਇਸ ਨੇ ਨਾਮ ਜਪਣਾ ਹੈ, ਇਸ ਨੂੰ ਨਾਮ ਪ੍ਰਾਪਤ ਹੋਣਾ ਹੈ। ਅਸਲ ਦੇ ਵਿੱਚ ਨਾਮ ਜਿਹੜਾ ਹੈ ਉਸ ਨੂੰ ਮਿਲਦਾ ਹੈ। ਉਸ ਦੇ ਮਸਤਕ ਤੇ ਲੇਖ ਲਿਖੇ ਹੁੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਨੇ। ਤੇ ਭਾਗਾਂ ਵਾਲੇ, ਇਸ ਕਰਕੇ ਜੋ ਬਾਬਾ ਕਬੀਰ ਸਾਹਿਬ ਅੱਜ ਸ਼ਬਦ ਦੀ ਸ਼ੁਰੂਆਤ ਕਰਦੇ ਨੇ ਕਿ ਥਾਕੇ ਨੈਣ ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕ ਕੀ ਮਤ ਸਭ ਥਾਕੀ, ਏਕ ਨਾ ਥਾਕ ਸਮਾਇਆ। ਇਹ ਜਿਹੜੀ